ਆਪਣੀ ਵੋਟ ਪਾਇਆ ਹੈ ਜੀ ਆਪਣੇ ਕੈਂਡੀਡੇਟ ਨੂੰ, ਪੰਥ ਦੇ ਨੂੰ, ਤੇ ਬਾਲਟੀ ਤੇ ਨਿਸ਼ਾਨ ਲਾਇਆ ਹੈ। ਤੇ ਅਸੀਂ ਸਾਰੇ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਕਿ ਐਤਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਹੁਤ ਸੀਟਾਂ ਦੇ ਉੱਤੇ ਜੇਤੂ ਨਿਕਲੂਗੀ, ਕਿਉਂ ਕਰਕੇ ਸਾਰੀਆਂ ਸੀਟਾਂ ਦੇ ਉੱਤੇ ਬਾਲਟੀ ਦਾ ਨਿਸ਼ਾਨ ਹੈ, ਚੰਡੀਗੜ੍ਹ ਦੇ ਵਿੱਚ ਵੀ ਤੇ ਹਰਿਆਣਾ ਦੀਆਂ ਦੋ ਸੀਟਾਂ ਕੁਰੂਕਸ਼ੇਤਰ ਤੇ ਕਰਨਾਲ ਵੀ। ਸੋ ਬੜੇ ਤਕੜੇ ਹੋ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਇਲੈਕਸ਼ਨਾਂ ਦੇ ਵਿੱਚ ਭਾਗ ਲੈ ਰਿਹਾ ਹੈ। ਕਈ ਕਹਿੰਦੇ ਆ ਕਿ ਸਾਡੀ ਪਾਰਟੀ ਨੇ ਗੈਂਗਸਟਰਸ ਨੂੰ ਟਿਕਟਾਂ ਦਿੱਤੀਆਂ, ਕਿਸੇ ਨੂੰ ਦਿੱਤੀਆਂ। ਮੇਰਾ ਜਵਾਬ ਇਹੀ ਹੈ ਕਿ ਜੇ ਮੈਂ ਟਿਕਟਾਂ ਕਿਸੇ ਨੂੰ ਦਿੱਤੀਆਂ, ਉਹਨਾਂ ਨੂੰ ਮੈਂ ਪਾਰਲੀਮੈਂਟਰੀ ਜਮਹੂਰੀਅਤ ਦੇ ਵਿੱਚ ਲੈ ਕੇ ਆਇਆ, ਜਿਹੜੇ ਹੁਣ ਤੋਂ ਗੱਲਬਾਤ ਕਰਕੇ ਆਪਣੇ ਮਸਲੇ ਹੱਲ ਕਰਨਗੇ ਤੇ ਕਰਾਉਣਗੇ। ਤੋ ਕੋਈ ਕਿਸਮ ਦੀ ਆਪਣਾ ਜਿਸਮੀ ਜ਼ੋਰ ਨਾਲ ਨਹੀਂ ਕਰਾਇਆ ਕਰਨਗੇ, ਪਰ ਦਲੀਲ ਦੇ ਨਾਲ ਆਪਣੀ ਗੱਲ ਕਰਾਇਆ ਕਰਨਗੇ।
ਠੀਕ ਹੈ ਜੀ।
ਸਾਹਿਬ, ਆਪਣਾ ਹੁਣ ਤੱਕ ਦਾ ਕੀ ਰਿਹਾ ਐਕਸਪੀਰੀਅੰਸ ਜੀ ਤੁਹਾਡਾ?
ਕਾਹਦਾ?
ਮਲੇਰਕੋਟਲੇ ਦਾ ਜੀ, ਜਾਂ ਸੰਗਰੂਰ ਲੋਕ ਸਭਾ ਸੀਟ ਦਾ ਜੀ।
ਫਰੀਦਕੋਟ ਤੇ ਸੰਗਰੂਰ ਜੀ।
ਮਲੇਰਕੋਟਲਾ ਤਾਂ ਸੰਗਰੂਰ ਤਾਂ ਆਪਾਂ ਨੇ ਸਾਰੇ ਪਿੰਡਾਂ ਦੇ ਵਿੱਚ ਗ੍ਰਾਂਟਸ ਦੇ ਤੇ, ਸਾਰੀਆਂ ਵਰਗਾਂ ਨੂੰ, ਇਹ ਗਊਸ਼ਾਲਾ ਨੂੰ ਗ੍ਰਾਂਟ ਦੇ ਤੇ, ਮੁਸਲਮਾਨਾਂ ਦੀ ਚਾਰ ਦੀਵਾਰੀਆਂ ਬਣਵਾਤੀਆਂ ਕਬਰਸਤਾਨਾਂ ਤੇ, ਜਿਹੜੇ ਰੰਗਰੇਟੇ ਸਿੱਖ ਸੀ ਉਹਨਾਂ ਦੀਆਂ ਜਿਹੜੀਆਂ ਹਵੇਲੀਆਂ ਸੀ ਉਹ ਠੀਕ ਕਰਾਤੀਆਂ, ਨਵੀਆਂ ਬਣਾਤੀਆਂ।
ਤੁਹਾਡੀ ਜਿਹੜੀ
ਪਰ ਅਜੇ ਤੱਕ ਜਿਹੜੀ ਗਰੀਬੀ ਹੈ, ਇਹ ਬਹੁਤ ਖਤਰਨਾਕ ਹੈ। ਇੰਦਰਾ ਗਾਂਧੀ ਨੇ ਨਾਅਰਾ ਦਿੱਤਾ ਸੀਗਾ ਇਹ ਰੋਟੀ, ਕੱਪੜਾ, ਮਕਾਨ, ਪਰ ਗਰੀਬਾਂ ਦੇ ਕੋਲ ਨਾ ਰੋਟੀ ਹੈ, ਨਾ ਕੱਪੜਾ ਹੈ, ਨਾ ਮਕਾਨ ਹੈ। ਦੇਖ ਲਓ ਜਾ ਕੇ ਪਿੰਡਾਂ ਦੇ ਵਿੱਚ ਬੀਬੀਆਂ ਦੇ ਕੱਪੜੇ ਫਟੇ ਹੋਏ ਹੈ, ਉਹਨਾਂ ਦੇ ਬੱਚਿਆਂ ਨੂੰ ਠੀਕ ਖੁਰਾਕ ਨਹੀਂ ਮਿਲ ਰਹੀ, ਉਹਨਾਂ ਦੀਆਂ ਲੱਤਾਂ ਸੁੱਕੀਆਂ ਪਈਆਂ, ਬਾਹਾਂ ਸੁੱਕੀਆਂ ਪਈਆਂ, ਉਹ ਸਕੂਲ ਚੰਗੀ ਤਰ੍ਹਾਂ ਨਹੀਂ ਜਾ ਸਕਦੇ ਕਿਉਂ ਕਰਕੇ ਉਹਨਾਂ ਦੀ ਖੁਰਾਕ ਹੀ ਹੈ ਨਹੀਂ ਗੀ। ਤੇ ਛੱਤਾਂ ਚੋ ਰਹੀਆਂ, ਕੰਧਾਂ ਡਿੱਗ ਰਹੀਆਂ ਤੇ ਦਿਹਾੜੀ ਵੀ ਪੂਰੀ ਨਹੀਂ ਮਿਲਦੀ। ਕਿਸੇ ਵੇਲੇ ਦਿਹਾੜੀ ਤੇ ਨਹੀਂ ਜਾਂਦੇ ਕਿਉਂ ਕਰਕੇ ਦਿਹਾੜੀ ਹੁੰਦੀ ਨਹੀਂ। ਤੇ ਮੋਦੀ ਨੇ ਕਿਹਾ ਸੀ ਘਰ ਘਰ ਮੈਂ ਨੌਕਰੀਆਂ ਦਊਂਗਾ, ਇਹੋ ਜਿਹੀ ਗੱਲ ਸਾਬਤ ਨਹੀਂ ਕੀਤੀ ਮੋਦੀ ਸਾਹਿਬ ਨੇ। ਤੇ ਆਮ ਪਾਰਟੀ ਨੇ ਕਿਹਾ ਸੀ ਘਰ ਘਰ ਬੀਬੀਆਂ ਨੂੰ 1000 ਰੁਪਈਆ ਚੜ੍ਹਦੇ ਮਹੀਨੇ ਉਹਨਾਂ ਦੇ ਬੈਂਕ ਦੇ ਵਿੱਚ ਆ ਜਾਇਆ ਕਰੂਗਾ, ਉਹ ਵੀ ਨਹੀਂ ਕੀਤਾ। ਸੋ ਇਹ ਲੀਡਰਾਂ ਨੇ ਝੂਠ ਮਾਰ ਕੇ ਵੋਟਾਂ ਬਣਾ ਕੇ ਸਰਕਾਰਾਂ ਬਣਾਈਆਂ, ਜਿਹੜੀਆਂ ਮੈਂ ਸਮਝਦਾ ਕਿ ਗੈਰ ਜ਼ਿੰਮੇਵਾਰ ਸਰਕਾਰਾਂ ਹੈਗੀਆਂ ਤੇ ਇਹਨਾਂ ਦਾ ਹੁਣ ਖਾਤਮਾ ਕਰ ਦੇਣਾ ਚਾਹੀਦਾ।
ਠੀਕ ਹੈ ਜੀ।